ਇਕੱਠੇ ਹੋ ਗਏ, ਇਕੱਠੇ ਹੋ ਗਏ, ਮੇਰੇ ਗਲੇ ਤੋਂ ਫੜ ਕੇ ਲੈ ਕੇ।
ਓਏ, ਆ 50 ਬੰਦੇ ਡਾਕਟਰ ਮੇਰੇ ਗਲ ਪੈਣਾ ਆ। ਦੰਦ ਕੀ ਕਰਦਾ ਬਾਂਦਰਾ ਜਿਹਾ?
ਕੋਈ ਗੱਲ ਨਹੀਂ ਸ਼ੁਰੂ, ਇਹਨੇ ਆ ਕੇ ਗੱਲ
ਜਿਹੜੇ ਮਰੀਜ਼ ਹੈਗੇ ਆ, ਇਹਨਾਂ ਨੂੰ
ਇਹ ਗੁੰਡੇ ਇਕੱਠੇ ਹੋ ਗਏ। ਕੰਮ ਸਾਰਾ ਸ਼ਾਂਤ ਸੀ। ਆ ਮੈਨੂੰ ਨਹੀਂ ਪਤਾ ਕੀ ਨਾਂ ਇਹਦਾ। ਆ ਡਾਕਟਰ ਸਾਹਿਬ ਨੇ ਆ ਕੇ ਲੜਾਈ ਕਰਾਈ ਸਾਰੀ। ਓਏ, ਇਹਨਾਂ ਆ ਕੇ ਲੜਾਈ ਕਰਾਈ, ਪਹਿਲਾਂ ਸਾਰਾ ਕੁਝ ਸ਼ਾਂਤ ਸੀ, ਪਹਿਲਾਂ ਸਾਰਾ ਕੁਝ ਸਹੀ ਚੱਲਣ ਡਿਆ। ਇਹ ਸਰ ਗਲ ਪੈਣਾ ਏ ਕਿੱਦਾਂ ਸਹੀ?
ਲੱਗਦਾ ਯਾਰ ਤੂੰ।
ਸਰ, ਗੱਲ ਸੁਣੋ, ਮੈਂ ਵੀ ਵਕੀਲ ਆ।
ਵਕੀਲ।
ਉਹ ਮੇਰਾ ਚਾਚਾ ਹੀ ਸਰ ਸ਼ਹਿਰੀ।
ਫਾਹੇ ਲਾ ਦੋ ਸਾਨੂੰ ਫਿਰ। ਇਹਨਾਂ ਨੂੰ ਸੱਦੋ ਕੰਜਰਾਂ ਨੂੰ, ਜਿਹੜੇ ਗਲ ਪਏ ਆ।
ਉਹ ਗੱਲ ਸੁਣ।
ਲੈ ਜਾਓ ਸਾਨੂੰ ਸਾਰਿਆਂ ਨੂੰ ਥਾਣੇ।
ਸਰ,
ਅਸੀਂ ਐਮਪੀ ਸਾਹਿਬ ਦੇ ਬੰਦੇ ਆ, ਅਸੀਂ ਐਵੇਂ ਨਹੀਂ ਆਏ।
ਮਰਜ਼ੀ ਹੋ, ਕੋਈ ਗੱਲ ਨਹੀਂ।
ਆਹੋ, ਲੈ ਜਾ ਫਾਹੇ। ਇਹ 50 ਬੰਦੇ ਗਲ ਪਏ ਸਾਡੇ।
ਯਾਰ, ਕਦੇ ਗੱਲ ਸੁਣਦੇ ਨਹੀਂ ਕਿਸੇ ਦੀ।
ਗੱਲ ਸੁਣੋ, ਗੱਲ ਸੁਣੋ, ਇੱਕ ਘੰਟਾ, ਪੂਰਾ ਇੱਕ ਘੰਟਾ ਸੁਣੋ।
ਮੁੰਡਾ ਇੱਥੇ ਕਰੋ, ਮੈਨੂੰ ਵੇਖ ਲੈਣ ਦੇ, ਮੁੰਡਾ ਇੱਥੇ।
ਆ ਸਾਰੇ ਡਾਕਟਰ।
ਉਹ ਤੂੰ ਡਾਕਟਰ ਹੈ, ਮੈਂ ਮੁੰਡਾ ਤਾਂ ਰਹਿ ਗਿਆ।
ਉਹ ਮੈਂ ਆ, ਕਰੋ ਗੱਲ।
ਉਹ ਤੂੰ ਨਹੀਂ ਇੱਥੇ, ਮੁੰਡਾ ਜਰਾ ਮੈਨੂੰ ਥੱਲੇ ਪਿਆ ਯਾਰ।
ਉਹ ਮੈਂ ਓਏ ਓਏ।
ਨਹੀਂ, ਉਹ ਨਹੀਂ ਹੋਣਾ।
बोलो बोलो, और गालियां दो, और गालियां दो, दो दो गालियां करो, करो।
ਆ 50 ਬੰਦੇ ਡਾਕਟਰ ਮੇਰੇ ਗਲ ਪੈਣਾ ਆ। ਦੰਦ ਕੀ ਕਰਦਾ ਬਾਂਦਰਾ ਜਿਹਾ?
ਕੋਈ ਗੱਲ ਨਹੀਂ ਸ਼ੁਰੂ, ਇਹਨੇ ਆ ਕੇ ਗੱਲ ਆ ਡਾਕਟਰ ਨੇ ਗੱਲ ਸਾਰੀ।
ਜਿਹੜੇ ਮਰੀਜ਼ ਹੈਗੇ ਆ,
ਇਹ ਗੁੰਡੇ ਇਕੱਠੇ ਹੋ ਗਏ।
ਕੰਮ ਸਾਰਾ ਸ਼ਾਂਤ ਸੀ। ਆ ਮੈਨੂੰ ਨਹੀਂ ਪਤਾ ਕੀ ਨਾਂ ਇਹਦਾ। ਆ ਡਾਕਟਰ ਸਾਹਿਬ ਨੇ ਆ ਕੇ ਲੜਾਈ ਕਰਾਈ ਸਾਰੀ। ਓਏ, ਇਹਨਾਂ ਆ ਕੇ ਲੜਾਈ ਕਰਾਈ, ਪਹਿਲਾਂ ਸਾਰਾ ਕੁਝ ਸ਼ਾਂਤ ਸੀ, ਪਹਿਲਾਂ ਸਾਰਾ ਕੁਝ ਸਹੀ ਚੱਲਣ ਡਿਆ। ਇਹ ਸਰ ਗਲ ਪੈਣਾ ਏ ਕਿੱਦਾਂ ਸਹੀ?
ਲੱਗਦਾ ਯਾਰ ਤੂੰ।
ਸਰ, ਗੱਲ ਸੁਣੋ, ਮੈਂ ਵੀ ਵਕੀਲ ਆ।
ਵਕੀਲ।
ਉਹ ਮੇਰਾ ਚਾਚਾ ਹੀ ਸਰ ਸ਼ਹਿਰੀ।
ਫਾਹੇ ਲਾ ਦੋ ਸਾਨੂੰ ਫਿਰ। ਇਹਨਾਂ ਨੂੰ ਸੱਦੋ ਕੰਜਰਾਂ ਨੂੰ, ਜਿਹੜੇ ਗਲ ਪਏ ਆ।
ਉਹ ਗੱਲ ਸੁਣ।
ਲੈ ਜਾਓ ਸਾਨੂੰ ਸਾਰਿਆਂ ਨੂੰ ਥਾਣੇ।
ਸਰ,
ਅਸੀਂ ਐਮਪੀ ਸਾਹਿਬ ਦੇ ਬੰਦੇ ਆ, ਅਸੀਂ ਐਵੇਂ ਨਹੀਂ ਆਏ।
ਮਰਜ਼ੀ ਹੋ, ਕੋਈ ਗੱਲ ਨਹੀਂ।
ਆਹੋ, ਲੈ ਜਾ ਫਾਹੇ। ਇਹ 50 ਬੰਦੇ ਗਲ ਪਏ ਸਾਡੇ।
ਯਾਰ, ਕਦੇ ਗੱਲ ਸੁਣਦੇ ਨਹੀਂ ਕਿਸੇ ਦੀ।
ਗੱਲ ਸੁਣੋ, ਇੱਕ ਘੰਟਾ, ਪੂਰਾ ਇੱਕ ਘੰਟਾ ਸੁਣੋ।
ਮੁੰਡਾ ਇੱਥੇ ਕਰੋ, ਮੈਨੂੰ ਵੇਖ ਲੈਣ ਦੇ, ਮੁੰਡਾ ਇੱਥੇ।
ਆ ਸਾਰੇ ਡਾਕਟਰ।
ਉਹ ਤੂੰ ਡਾਕਟਰ ਹੈ, ਮੈਂ ਮੁੰਡਾ ਤਾਂ ਰਹਿ ਗਿਆ।
ਉਹ ਮੈਂ ਆ, ਕਰੋ ਗੱਲ।
ਉਹ ਤੂੰ ਨਹੀਂ ਇੱਥੇ, ਮੁੰਡਾ ਜਰਾ ਮੈਨੂੰ ਥੱਲੇ ਪਿਆ ਯਾਰ।
ਉਹ ਮੈਂ ਓਏ ਓਏ।
ਨਹੀਂ, ਉਹ ਨਹੀਂ ਹੋਣਾ।
ਇਹ ਗੱਲ
हो गया आपका।
ਮੂਵੀ ਗਲਤ ਨਾ ਬਣਾਈ ਮੂਵੀ।
बोलो बोलो, और गालियां दो, और गालियां दो, दो दो गालियां।
ਅਸੀਂ ਆਏ ਆ।
करो करो।
ਸਾਡੇ।